ਆਇਆ ਨਾ ਜੀ, ਉਦੋਂ ਆਏ ਮਾਹੌਲ ਲੱਗਦਾ ਸੀ ਵੀ ਵਿਆਹ 'ਚ ਖਨੀ ਕਿੱਡੀ ਕੁ ਵੱਡੀ ਗੱਲ ਆ ਜੀ।
ਅੱਛਾ।
ਉਦੋਂ ਆਏ ਨਹੀਂ ਪਤਾ ਸੀਗਾ ਵੀ ਵਿਆਹ ਤਾਂ ਮਾੜੀ ਮੋਟੀ ਗੱਲ ਆ ਜੀ। ਤੇ ਵਿਆਹ
ਇਹ ਹੈ ਬਾਈ ਬਿੱਟੂ, ਤੁਸੀਂ ਇਹਦੀ interview ਸਾਡੇ ਚੈਨਲ ਤੇ ਦੇਖ ਹੀ ਰਹੇ ਹੋ। ਇਹ ਇੰਨਾ ਕੁ ਭੋਲਾ ਬਾਈ ਹੈ, ਇਹਦੇ ਵਿਆਹ ਦੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈਆਂ। ਪਰ ਤੁਸੀਂ ਦੇਖੋ ਕਿ ਵਿਆਹ ਦੇ ਪ੍ਰਤੀ ਇਹ ਬਿੱਟੂ ਬਾਈ ਕੀ ਸੋਚਦਾ ਸੀ ਤੇ ਕਿਉਂ ਡਰਦਾ ਸੀਗਾ ਵਿਆਹ ਕਰਾਉਣ ਤੋਂ। ਇਹ ਸਾਰੀ ਕਹਾਣੀ ਇੱਕ ਛੋਟੇ ਜਿਹੇ ਕਲਿੱਪ ਦੇ ਵਿੱਚ ਤੁਹਾਨੂੰ ਦੱਸ ਰਿਹਾ ਕਿ ਬਾਈ ਦੇ ਗੱਲਾਂ ਸੁਣ ਕੇ ਤੁਹਾਡਾ ਹੱਸ ਹੱਸ ਕੇ ਢਿੱਡ ਦੂਹਰਾ ਨਾ ਹੋ ਗਿਆ ਤਾਂ ਕਹਿ ਦਿਓ ਜੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ।
ਕਿਉਂਕਿ ਪਹਿਲਾਂ ਮੈਂ ਲੱਤ ਨਹੀਂ ਲਾਉਂਦਾ ਸੀ ਵੀ ਵਿਆਹ ਵਿਊਹ ਦੀ ਜਮਾਂ ਹੀ। ਮੈਨੂੰ ਲੱਤ ਲੁੱਤ ਮੈਂ ਲਾਈ ਨਹੀਂ ਗੀ।
ਤੂੰ ਕਿਉਂ ਨਹੀਂ ਲੱਤ ਲਾਉਂਦਾ ਸੀ? ਐਡਾ ਵਧੀਆ ਬੰਦਾ ਤੂੰ।
ਜੇ ਆਇਆ ਵੀ ਪਹਿਲਾਂ ਖਿਆਲ ਜਿਹਾ ਹੀ ਨਹੀਂ ਆਇਆ ਵਿਆਹ ਦਾ ਬਸ ਜੀ ਮਨ ਦੇ ਵਿੱਚ ਵੀ ਮੈਂ ਕਰਾਉਣਾ ਕਿ ਨਹੀਂ ਕਰਾਉਣਾ। ਇਹ ਤਾਂ ਫੇਰ ਵੀ ਇਹ ਮੇਰੇ ਤੋਂ ਬਗੈਰ ਦੱਸ ਪੁੱਛ ਕੇ ਕਰਕੇ ਆਏ ਆ ਇਹ ਵੀ।
ਅੱਛਾ, ਤੈਨੂੰ ਬਿਨਾਂ ਪੁੱਛੇ ਕਰ।
ਬਿਨਾਂ ਪੁੱਛੇ ਕੀਤਾ ਜੀ ਇਹ ਵੀ।
ਐਡਾ ਸਿਆਣਾ ਬੰਦਾ, ਐਡੀ ਸੋਹਣੀ, ਇੰਨਾ ਕੁੜੀ ਨੂੰ ਵਧੀਆ ਚਾਹੀਦਾ ਹੁੰਦਾ ਇਹੋ ਜਿਹਾ ਤੇਰੇ ਵਰਗਾ ਵਧੀਆ ਸਿਆਣਾ ਮੁੰਡਾ, ਤੂੰ ਲੱਤ ਨਹੀਂ ਲਾਉਂਦਾ ਸੀ, ਯਾਰ ਗਲਤ ਗੱਲ ਨਹੀਂ ਹੈ ਤੇਰੀ?
ਨਹੀਂ ਜੀ, ਆਇਆ ਨਾ ਜੀ, ਉਦੋਂ ਆਏ ਮਾਹੌਲ ਲੱਗਦਾ ਸੀ ਵੀ ਵਿਆਹ 'ਚ ਖਨੀ ਕਿੱਡੀ ਕੁ ਵੱਡੀ ਗੱਲ ਆ ਜੀ।
ਅੱਛਾ।
ਉਦੋਂ ਆਏ ਨਹੀਂ ਪਤਾ ਸੀਗਾ ਵੀ ਵਿਆਹ ਤਾਂ ਮਾੜੀ ਮੋਟੀ ਗੱਲ ਆ ਜੀ। ਤੇ ਵਿਆਹ ਮੈਂ ਤਾਂ ਸਮਝੀ ਬੈਠਾ ਸੀ ਵੀ ਬਹੁਤ ਹੀ ਵੱਡਾ ਕੰਮ ਆ ਇਹ ਕੋਈ।
ਕੋਈ ਬਾਹਲਾ ਚੱਕਰ ਨਾ ਪੈ ਜਾਏ ਕਿਤੇ।
ਹਾਂ, ਚੱਕਰ ਨਾ ਪੈ ਜੇ ਵੀ ਮੈਂ ਉੱਥੇ ਵਿਆਹ ਕਰਾਵਾਂ, ਅਗਲੇ ਮੈਨੂੰ ਘੇਰੀ ਫਿਰਨ ਵੀ ਤੂੰ ਕੀ ਕਰਦਾ ਹੈ, ਹਨਾ ਜੀ।
ਹਾਂ, ਪਤਾ ਨਹੀਂ ਕੀ ਕਰਦੇ ਨੇ। ਹਾਂ, ਸਹੀ ਹੈ। ਨਹੀਂ ਫਿਰ ਸਾਲੀਆਂ ਨੇ ਤਾਂ ਘੇਰ ਲਿਆ ਸੀ।
ਨਹੀਂ, ਛਾਲੀਆਂ ਨੇ ਪੂਰਾ ਘੇਰਿਆ ਜੀ। ਛਾਲੀ ਤਾਂ ਪਤਾਸ਼ਾ ਪਾਉਣ ਲੱਗੀ, ਪਹਿਲਾਂ ਮੈਂ ਉਹਨੂੰ ਦੱਸਤਾ ਸੀ ਵੀ ਮੂੰਹ ਚੋਂ ਡਿੱਗੂਗਾ ਤੇ ਉਹ ਕਹਿੰਦੀ ਤੈਨੂੰ ਕਿਵੇਂ ਪਤਾ ਸੀ? ਮੈਂ ਕਿਹਾ ਬਸ ਨਜ਼ਾਰਾ ਵੇਖ ਕੇ ਦੱਸਤਾ ਵੀ ਡਿੱਗੂਗਾ।
ਹਾਂ, ਬਿੱਟੂ ਕੋਈ ਐਵੇਂ ਥੋੜੀ, ਬਿੱਟੂ ਨੂੰ ਸਿਆਣਾ ਬੰਦਾ ਕਹਿੰਦੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਫੇਰ ਸਾਲੀ ਕੀ ਕਹਿੰਦੀ?
ਸਾਲੀ ਕਹਿੰਦੀ ਜੀ ਕੋਈ ਨਹੀਂ, ਮੈਂ ਤਾਂ ਕਹਿੰਦੀ ਅੱਧਾ ਪਾਉ। ਮੈਂ ਕਿਹਾ ਇਹ ਅੱਧਾ ਵੀ ਝੋਲੀ 'ਚ ਹੀ ਡਿੱਗਣਾ। ਉਹ ਡਿੱਗਿਆ ਵੀ ਅੱਧਾ ਝੋਲੀ 'ਚ ਹੀ ਆ।
ਤਜਰਬਾ ਬਿੱਟੂ ਨੂੰ।
ਤਜਰਬਾ ਜੀ।
ਬਿੱਟੂ ਫਿਰ ਵਿਆਹਾਂ ਦਾ ਇੰਨਾ ਤਜਰਬਾ ਤੇ ਆਪ ਫਿਰ ਲੱਤ ਨਹੀਂ ਲਾਉਂਦਾ ਸੀ, ਗਲਤ ਗੱਲ ਆ ਤੇਰੀ।
ਹਾਂਜੀ। ਇਹ ਜੀ ਲੱਤ ਤਾਂ ਫਿਰ ਹੁਣ ਆਖਰ ਨੂੰ ਲਵਾਈ ਦਿੱਤੀ ਜੀ।
ਸਹੀ ਹੈ, ਸਹੀ ਹੈ।
ਜੇ ਨਹੀਂ ਲਾਉਂਦਾ ਸੀ ਹੁਣ ਲਵਾਤੀ ਜੀ ਫਿਰ।
ਫਿਰ ਮਾਂ ਪਿਓ ਨੇ ਲਵਾਤੀ ਧੱਕੇ ਘਰਦਿਆਂ ਨੇ, ਹੈਂ।
ਹਾਂ, ਲਵਾਤੀ, ਹਾਂ, ਘਰਦਿਆਂ ਦੀ।
ਤੇ ਸਾਲੀਆਂ ਵਾਲੀ ਵੀ ਵੀਡੀਓ ਤੇਰੀ ਬਾਹਲੀ ਵਾਇਰਲ ਹੋਈ ਸੀ।
ਉਹ ਤਾਂ ਬਹੁਤ ਜ਼ਿਆਦਾ ਵਾਇਰਲ ਹੋਈ ਸੀ।
ਹੋਰ ਫਿਰ ਵਿਆਹ 'ਚ ਕੀ ਕੀ ਹੋਇਆ? ਸਾਨੂੰ ਤਾਂ ਥੋੜੀਆਂ ਥੋੜੀਆਂ ਵੀਡੀਓ ਹੀ ਪਤਾ। ਬਾਕੀ ਫਿਰ ਕੀ ਕੀ ਹੋਇਆ?
ਹਾਂਜੀ, ਵਿਆਹ 'ਚ ਜੀ ਆਹੀ ਆ ਬਸ ਪ੍ਰੋਗਰਾਮ ਕੀਤਾ ਜੀ ਆਪਣਾ, ਸਾਰੇ ਭੰਗੜੇ ਪਾਉਂਦੇ ਰਹੇ ਜੀ, ਆਪਦੀ ਪਾਰਟੀ ਮਨਾਈ। ਇੱਥੇ ਤੁਹਾਡੇ ਵਰਗੇ ਬੰਦੇ ਆ ਕੇ ਬਹੁਤ ਆਪਦੀਆਂ ਬੋਤਲਾਂ ਲਿਆ ਕੇ ਦਾਰੂ ਦੂਰੂ ਆਪ ਹੀ ਉਹਨਾਂ ਨੇ ਪਾਰਟੀ ਮਨਾਈ। ਮੈਨੂੰ ਕਹਿੰਦੇ ਤੂੰ ਨਾ ਕਿਸੇ ਗੱਲ ਦੀ ਟੈਨਸ਼ਨ ਲੈ।
ਤੂੰ ਨਾ ਸਮਝੀ ਵੀ ਬਹੁਤ ਵੱਡਾ ਚੱਕਰ ਨਹੀਂ ਪੈਣਾ ਤੈਨੂੰ, ਠੀਕ ਹੀ ਕੰਮ ਹੋਊਗਾ।
ਹਾਂ, ਵੱਡਾ ਚੱਕਰ ਨਹੀਂ ਪੈਣਾ। ਹਾਂ, ਵੀ ਤੂੰ ਆਪਦਾ ਇਹ ਨਾ ਸੋਚੀ ਵੀ ਤੈਨੂੰ ਕਿਸੇ ਗੱਲ ਦੀ ਘਾਟ ਹੋਊਗੀ।
ਸ਼ੁਰੂ ਤੋਂ ਦੱਸ ਬਿੱਟੂ, ਜਦੋਂ ਮੰਨ ਲਓ ਵੀ ਵਿਆਹ ਦੀ ਤੇਰੀ ਕਹਿ ਤਾ ਵੀ ਬਈ ਸਾਨੂੰ ਕੁੜੀ ਪਸੰਦ ਹੈ ਤੇ ਹੁਣ ਵਿਆਹ ਕਰਾਂਗੇ, ਫੇਰ ਉਦੋਂ ਤੂੰ ਐ ਨਹੀਂ ਕਿਹਾ ਵੀ ਹੁਣ ਕੀ ਮੈਂ ਕਦੇ ਫਸ ਨਾ ਜਾਵਾਂ, ਕਦੇ ਚੱਕਰ ਕੀ ਪਤਾ ਕਿੱਡਾ ਕੁ ਪਊਗਾ?
ਹਾਂਜੀ। ਨਾ ਜੀ, ਦਾਜ ਚ ਮੈਨੂੰ ਇਹ ਗੱਲ ਤੋਂ ਪਹਿਲੋਂ ਦੱਸੀ ਨਹੀਂ ਨਾ ਉਹਨਾਂ ਨੇ, ਇਹ ਤਾਂ ਮੌਕੇ ਤੇ ਹੀ ਕੰਮ ਹੋਇਆ ਜੀ।
ਅੱਛਾ ਅੱਛਾ, ਪਹਿਲਾਂ ਦੱਸਿਆ ਹੀ ਨਹੀਂ।
ਦੱਸਿਆ ਹੀ ਨਹੀਂ, ਇਹ ਤਾਂ ਮੌਕੇ ਤੇ ਕੰਮ ਹੋਇਆ ਜੀ। ਵੀ ਮਤਲਬ ਕਿ ਤੂੰ ਅੱਜ ਤੂੰ ਕੰਮ ਤੋਂ, ਮੈਂ ਤਾਂ ਗਿਆ ਸੀ ਜੀ ਕੰਮ ਤੇ, ਜਾ ਕੇ ਕਹਿੰਦੇ ਆ ਜਾ ਬੈਠ ਗੱਡੀ ਦੇ ਵਿੱਚ, ਤੇਰਾ ਤਾਂ ਵਿਆਹ ਹੈ।
ਹੂੰ। ਅੱਛਾ ਅੱਛਾ, ਕੰਮ ਫਿਰ ਤੇ ਕੰਮ ਫਿਰ ਪੂਰਾ ਫਿਰ ਤੂੰ ਉੱਥੋਂ ਹੀ ਲੈ ਗਏ ਤੈਨੂੰ?
ਹਾਂਜੀ। ਉਹ ਹਾਂਜੀ, ਉੱਥੇ ਹੀ ਕੰਮ ਚੀੜਾ ਕਰਾਤਾ ਨਾ ਜੀ ਫਿਰ।
ਕੰਮ ਤੇਰਾ ਵੀ ਫਿਰ ਚੀਰਾ ਹੀ ਕੀਤਾ ਜਿਵੇਂ ਤੂੰ ਕਰਦਾ ਚੀਰਾ ਕਿ ਨਹੀਂ?
ਹਾਂਜੀ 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 ਹਾਂਜੀ।
ਹੂੰ।
ਪਰ ਮੈਨੂੰ ਕਹਿੰਦੇ ਤੂੰ
ਸਹੀ ਹੈ। ਫਿਰ ਜਦੋਂ ਤੈਨੂੰ ਬਹਾ ਲਿਆ ਗੱਡੀ 'ਚ, ਫਿਰ ਤੂੰ ਕੀ ਕਿਹਾ?
ਫਿਰ ਮੈਂ ਆਖਿਆ ਜੀ ਚਲੋ ਕੋਈ ਨਹੀਂ, ਹੁਣ ਤਾਂ ਵੀ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਜੀ, ਇਹ ਤਾਂ ਵਜਾਉਣਾ ਹੀ ਪੈਂਦਾ ਜੀ, ਭਾਵਾਂ ਦੀ ਛੋਟਾ ਡੰਡਾ ਭਾਵਾਂ ਦੀ ਵੱਡਾ, ਵਜਾਉਣਾ ਤਾਂ ਪੈਣਾ ਹੀ ਆ ਜੀ।
ਹੂੰ ਹੂੰ। ਫਿਰ ਜਦੋਂ ਤੇ ਫਿਰ ਸਿਹਰੇ ਸੂਰੇ ਫਿਰ ਕਦੋਂ ਬੰਨੇ? ਗੱਡੀ 'ਚ ਹੀ
ਸ਼ੇਰੇ ਨਹੀਂ ਜੀ, ਉੱਥੇ ਘਰੇ ਲਿਆ ਕੇ ਬੰਨੇ ਸੀ। ਊਂ ਪਹਿਲੋਂ ਇਹਨਾਂ ਨੇ ਹਾਂ ਵੀ ਤਿਆਰ ਕਰਤਾ ਸੀ ਮੈਨੂੰ ਵੀ ਮਤਲਬ ਕਿ ਹੈ ਕੰਮ ਤੇ ਸੀ, ਬਸ ਕੰਮ ਤੋਂ ਆ ਕੇ ਉਹਨੇ ਵਜੇ ਬਰਾਤ ਲੈ ਗਏ ਸੀਗੇ ਜੀ।
ਇੱਥੇ ਲੈ ਆਏ ਮਤਲਬ ਘਰੇ? ਹੂੰ। ਪਹਿਲਾਂ ਤੂੰ ਕੰਮ ਤੇ ਜਾ ਵੜਿਆ।
ਹਾਂ, ਕੰਮ ਤੇ ਜਾ ਵੜਿਆ ਸੀ।
ਅੱਛਾ।
ਇਹਨਾਂ ਨੇ ਤਾਂ ਮੈਨੂੰ ਉਦਣ ਹੀ ਦੱਸਿਆ ਵੀ ਜਿੱਦਾਂ ਬਸ ਵਿਆਹ ਸੀਗਾ।
ਹੂੰ।
ਹਾਂਜੀ।
ਤੇ ਫਿਰ ਜਦੋਂ ਮਤਲਬ ਤਿਆਰ ਤਿਉਰ ਹੋ ਕੇ ਜਾ ਵੜਿਆ, ਫਿਰ ਮਨ 'ਚ ਕੀ ਸੀਗਾ ਵੀ ਲੱਡੂ ਫੁੱਟਦੇ ਸੀਗੇ ਵੀ ਲੈ ਵੀ ਐ ਵਿਆਹ ਆਪਣਾ ਚੱਲਿਆ ਹੈ, ਭੰਗੜਾ ਭੁੰਗੜਾ?
ਨਹੀਂ ਨਾ, ਮਾਨ ਚ ਲੱਡੂ ਤਾਂ ਕਾਹਦਾ ਸੀਗਾ ਜੀ, ਲੱਡੂ ਤਾਂ ਜਿਹੜਾ ਫੁੱਟਣਾ ਫੁੱਟਣਾ ਸੀ, ਮੈਂ ਆਪ ਫੁੱਟਣ ਵਾਲਾ ਹੋ ਗਿਆ।
ਆ ਭੈਣ ਵੀ ਖੁਸ਼ ਕਰਦੀ ਤੂੰ ਨਾ, ਇਹਨੂੰ ਬਹੁਤ ਹਸਾਉਂਦਾ ਹੈਗਾ ਤੂੰ ਹਨਾ?
ਹਾਂਜੀ ਹਾਂਜੀ
ਹਸਾਉਂਦਾ ਭੈਣੇ ਬਹੁਤ ਹੈ?
ਹੋਰ। ਹਾਂਜੀ।
ਕੀ ਗੱਲਾਂ ਸੁਣਾਉਂਦਾ ਹੁੰਦਾ ਹਾਸੇ ਵਾਲੀਆਂ?
ਇਹ ਆਈ ਸੁਣਾਉਂਦਾ ਰਹਿੰਦਾ। ਹਾਂ।
ਤੇ ਜਦੋਂ ਭੈਣੇ ਤੂੰ ਵੇਖਿਆ ਇਹਨੂੰ ਜਦੋਂ ਉੱਥੇ ਆਏ, ਫਿਰ ਤੂੰ ਕੀ ਕਿਹਾ ਵੀ ਤੈਨੂੰ ਨਹੀਂ ਦੱਸ, ਤੈਨੂੰ ਵੀ ਮੌਕੇ ਤੇ ਦੱਸਿਆ ਸੀਗਾ ਭੈਣੇ ਵੀ ਵਿਆਹ ਤੇਰਾ, ਕਿ ਤੈਨੂੰ ਪਹਿਲਾਂ ਦੱਸਤਾ ਸੀ?
ਹਾਂਜੀ। ਮੈਨੂੰ ਪਹਿਲਾਂ ਦੱਸਤਾ ਸੀ।
ਅੱਛਾ, ਤੇ ਫੇਰ
ਹਾਂਜੀ। ਫਿਰ ਮੈਂ ਕਿਹਾ ਚੱਲ ਕੋਈ ਨੀ, ਹੁਣ ਜਾਣਾ।
ਚੱਲ ਕੋਈ ਨਹੀਂ, ਹੋ ਜਾਂਦੇ ਹਨਾ।
ਹਾਂ।
ਸਹੀ ਹੈ। ਫਿਰ ਜਦੋਂ ਇੱਕ ਦੂਜੇ ਨੂੰ ਤੁਸੀਂ ਦੇਖਿਆ ਦੋਵਾਂ ਨੇ,
ਹੂੰ।
ਹਾਂਜੀ।
ਫਿਰ ਕੀ ਲੱਗਿਆ ਦੋਵਾਂ ਨੂੰ?
ਵਧੀਆ ਲੱਗਾ ਸਾਨੂੰ ਤੇ।
ਹੂੰ, ਸਹੀ ਹੈ ਬਿੱਟੂ, ਫਿਰ ਸਹੀ ਹੋਇਆ।
ਹਾਂ।
ਫੇਰ ਚਲੋ ਹੋਰ ਵਿਆਹ ਦੀ ਗੱਲ ਸੁਣਾਓ ਹੋਰ ਵੀ, ਫਿਰ ਲੈ ਗਏ ਤੈਨੂੰ ਫੇਰ?
ਸਹੀ ਆ। ਹੂੰ।
ਫੇਰ ਜੀ ਮੁੜ ਕੇ ਬਾਅਦ 'ਚ ਇੱਥੇ ਆ ਕੇ ਪ੍ਰੋਗਰਾਮ ਮਨਾਇਆ ਮੁੰਡਿਆਂ ਨੇ। ਜਦੋਂ ਉੱਥੋਂ ਲੈ ਕੇ ਆ ਗਏ ਬਰਾਤ, ਕਹਿੰਦੇ ਯਾਰ ਸਾਨੂੰ ਕੋਈ ਇੰਨਾ ਤਾਂ ਨਹੀਂ, ਸਾਨੂੰ ਖੁਸ਼ੀ ਆ ਤੇਰੇ ਵਿਆਹ ਦੀ,
ਹਾਂ।
ਹੂੰ।
ਵੀ ਬਾਅਦ 'ਚ ਵੀ ਕੋਈ ਬੰਦਾ ਨਾਰਾਜ਼ ਹੋ ਕੇ ਨਾ ਜਾਵੇ ਕਿਸੇ ਗੱਲ ਤੋਂ।
ਤੇ ਵੀ ਆਪ ਫੁੱਟਣ ਵਾਲਾ ਕਿਉਂ ਹੋ ਗਿਆ ਸੀਗਾ?
ਆਪ ਫੁੱਟਣ ਵਾਲਾ ਇਸੇ ਗੱਲੋਂ ਸੀਗਾ ਜੀ, ਮੈਨੂੰ ਕੋਈ ਆਏ ਟੈਨਸ਼ਨ ਨਾ ਹੋਊਗੀ ਵੀ ਕੋਈ ਗੱਲ ਦੀ ਕੋਈ ਆਲਾ ਗਾਲਾ ਹੋਈ ਜਾਂਦਾ ਜੀ ਅੱਗੇ ਪਿੱਛੇ, ਪਰ ਉਸ ਗੱਲ ਦਾ ਡਰ ਰਿਹਾ ਨਹੀਂ ਪਰ ਅੰਦਰ।
ਹੂੰ। ਤੇਰਾ ਵਿਆਹ ਤਾਂ ਦੁਨੀਆ ਤੇ ਮਸ਼ਹੂਰ ਹੋ ਗਿਆ ਬਈ, ਹੈਂ?
ਹਾਂਜੀ ਹਾਂਜੀ ਹਾਂਜੀ
ਸਾਰੀ ਦੁਨੀਆ ਕਹਿੰਦੀ ਵੀ ਬਿੱਟੂ ਦਾ ਵਿਆਹ ਹੋਇਆ ਸੀ,
ਹਾਂਜੀ ਹਾਂਜੀ ਹਾਂਜੀ। ਕਹਿੰਦੇ
ਜਿੰਨਾ ਤੂੰ ਡਰਦਾ ਸੀ ਉਨਾ ਹੀ ਵਿਆਹ ਮਸ਼ਹੂਰ ਹੋ ਗਿਆ।
ਉਹਨਾਂ ਵਿਆਹ ਮਸ਼ਹੂਰ ਹੋ ਗਿਆ ਜੀ।
ਮਾਤਾ ਜੀ, ਫਿਰ ਜਦੋਂ ਇਹਨਾਂ ਲਈ ਤੁਸੀਂ ਇਹ ਲੱਤ ਨਹੀਂ ਲਾਉਂਦਾ ਸੀ ਤੇ ਤੁਸੀਂ ਫਿਰ ਮਾਂ ਨੂੰ ਹੁੰਦਾ ਵੀ ਮੇਰੇ ਮੁੰਡੇ ਦਾ ਹੋਵੇ ਹੀ ਹੋਵੇ ਵਿਆਹ, ਤੇ ਕਿਵੇਂ ਕੋਸ਼ਿਸ਼ਾਂ ਕਰਦੇ ਰਹਿੰਦੇ ਸੀ?
ਹਾਂਜੀ।
ਲੱਤ ਮੰਨਦਾ ਕਿਉਂ ਨਹੀਂ ਸੀ ਬਿੱਟੂ?
ਬਸ ਐਂ ਇਹ ਕਹਿੰਦਾ ਹੁੰਦਾ ਸੀ ਹਲੇ ਮੈਂ ਐਸ਼ ਕਰਨੀ ਆ, ਹਲੇ ਮੈਂ ਵਿਆਹ ਨਹੀਂ ਕਰਾਉਣਾ, ਮੈਂ ਆਪਦੇ ਪੈਰਾਂ 'ਤੇ ਆਪ ਖੜਾ ਹੋਣਾ।
ਅੱਛਾ। ਹੂੰ।
ਫਿਰ ਹੁੰਦੀ ਹੁੰਦੀ ਮੈਂ ਆਖਿਆ ਚੱਲ ਇਹ ਤਾਂ ਕੰਮ ਹੁਣ ਸਾਡਾ ਕੀ ਪਤਾ ਹੁੰਦਾ ਬਜ਼ੁਰਗਾਂ ਦਾ, ਤੈਨੂੰ ਪਤਾ ਹੀ ਅੱਜ ਕੱਲ੍ਹ ਆਉਂਦੀ ਕਿਵੇਂ ਹੀ ਆ।
ਹੂੰ। ਹੂੰ।
ਫਿਰ ਮੈਂ ਗਈ ਤੇ ਇੱਥੇ ਮੇਰਾ ਦਿਓਰ ਆ ਗਿਆ ਤੇ ਬੈਠਾ ਬੈਠਿਆਂ ਨੇ ਅਸੀਂ ਇੱਥੇ ਗੱਲ ਛੇੜ ਲਈ ਤੇ ਅਸੀਂ ਦੋਨੇ ਮੈਂ ਤੇ ਬਿੱਟੂ ਉੱਧਰ ਮੇਰੇ ਦਿਓਰ ਕੇ ਘਰੇ ਚਲੇ ਗਏ।
ਹੂੰ। ਹੂੰ। ਹੂੰ।
ਉੱਧਰ ਵੀ ਅਸੀਂ ਇਹ ਕੁੜੀ ਨੂੰ ਵੇਖਣ ਉੱਠ ਗਏ, ਬਿੱਟੂ ਨੂੰ ਮੈਂ ਘਰੇ ਛੱਡ ਗਈ, ਇਹਨੂੰ ਕੁੜੀ ਨੂੰ ਮੈਂ ਸ਼ਗਨ ਪਾਇਆ ਹੀ ਜਾ ਕੇ।
ਹੂੰ। ਹੂੰ। ਅੱਛਾ, ਤੇ ਬਿੱਟੂ ਨੂੰ ਦੱਸਿਆ ਨਹੀਂ ਫਿਰ?
ਹਾਂਜੀ। ਬਿੱਟੂ ਨੂੰ ਆਣ ਕੇ ਦੱਸਿਆ।
ਤੇ ਬਿੱਟੂ ਕਦੇ ਰੁੱਸ ਨਾ ਜਾਵੇ?
ਹਾਂ ਨਹੀਂ ਜੀ, ਰੁੱਸਦੇ ਤਾਂ ਨਹੀਂ।
ਹੈਂ? ਹਾਂ।
ਤੇ ਫਿਰ ਇਹਨਾਂ ਨੂੰ ਮੈਂ ਆਖਿਆ ਵੀ ਮੈਂ ਕੁੜੀ ਪਸੰਦ ਕਰ ਆਂਦੀ ਆ।
ਹੂੰ।
ਘਰ ਦੇ ਕਹਿੰਦੇ ਜੋ ਤੂੰ ਕਰਿਆ ਹੀ ਠੀਕ ਆ ਮਾਤਾ, ਅਸੀਂ ਸਹਿਮਤ ਆ ਤੇਰੇ।
ਹੂੰ। ਹੂੰ। ਤੇ ਬਿੱਟੂ ਤੂੰ ਕਿਹੜੀ ਐਸ਼ ਕਰਨੀ ਸੀ?
ਐਸੇ ਤਾਂ ਜੀ ਹੁਣ ਮੈਨੂੰ ਤਾਂ ਐ ਸੀ ਜੀ, ਮੈਂ ਕੋਈ ਕੰਮ ਸਿੱਖਿਆ, ਕੰਮ ਸਿੱਖ ਗਿਆ ਪੇਟ ਦਾ ਫਿਰ ਜੀ।
ਹੂੰ।
ਮੈਨੂੰ ਤਾਂ ਐ ਸੀ ਵੀ ਮੈਂ ਹੋਰ ਕੋਈ ਕੰਮ ਸਿੱਖਾਂ, ਵੀ ਮੈਂ ਆਪਦਾ ਵਧੀਆ ਬਣਾ ਜੀ।
ਹੂੰ।
ਇੱਕ ਬੰਦੇ ਨੂੰ ਹੁੰਦਾ ਹੀ ਆ ਜ਼ਿੰਦਗੀ ਲਈ ਜੀ, ਕੁਛ ਬਣਨਾ ਚਾਹੀਦਾ ਜੀ।
ਹੁੰਦਾ, ਹਾਂ, ਹੁੰਦਾ ਹੁੰਦਾ। ਹੂੰ।
ਹਮੇਸ਼ਾ ਕੇ ਲਈ ਆਏ ਤਾਂ ਬੰਦੇ ਨੂੰ ਰਹਿਣਾ ਨਹੀਂ ਚਾਹੀਦਾ ਜੀ।
ਹੂੰ। ਤਰੱਕੀ ਤਾਂ ਕਰਨ ਦੇ ਹਰ ਇੱਕ ਦਾ ਅਧਿਕਾਰ ਹੈ ਸੋਚਣ ਦਾ।
ਹਾਂ, ਹਰੇਕ ਦਾ ਹਾਂਜੀ ਸੋਚ ਹੁੰਦੀ ਆ।
ਹਾਂ, ਨਹੀਂ ਹੁਣ ਤਾਂ ਫਿਰ ਤਰੱਕੀ ਹੋਊਗੀ, ਹੁਣ ਮਸ਼ਹੂਰ ਹੋ ਗਿਆ ਪੂਰਾ।
ਹਾਂਜੀ, ਹੁਣ ਤਰੱਕੀ ਪੂਰੀ ਆ ਜੀ, ਬਸ ਵੀ ਕੰਮ ਚੰਗਾ ਮਿਲ ਰਿਹਾ ਆਪਾਂ ਨੂੰ, ਕੰਮ ਚੀੜਾ ਕਰਾ ਰਹੇ ਆ ਹੁਣ ਜੀ।
ਲੈ, ਚੀੜਾ ਕੰਮ ਮਿਲਦਾ ਹੁਣ। ਇਹ।